ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਲ ਬਹੁਤ ਖੁਸ਼ ਹੈ, ਬਾਗੋ ਬਾਗ ਹੈ, ਗਾਰਡਨ ਗਾਰਡਨ ਹੈ, ਕਿਉਂਕਿ 2 ਸਾਲ ਪਹਿਲਾਂ ਜਿਹੜਾ ਲਾਇਆ ਹੋਇਆ, ਹੱਥੀਂ ਲਾਏ ਹੋਏ ਬੂਟੇ, ਲਾਇਆ ਹੋਇਆ ਨਹੀਂ, ਲਾਏ ਹੋਏ ਬੂਟੇ ਅੱਜ ਜਵਾਨ ਹੁੰਦੇ ਜਾਪਦੇ ਆ। ਔਰ ਇਹ ਜਿਹੜਾ ਪ੍ਰੋਜੈਕਟ ਹੈ, ਇਹ ਖਾਲਸਾ ਏਡ ਦੇ ਥਰੂ ਪ੍ਰੋਜੈਕਟ ਲਾਇਆ ਗਿਆ ਸੀਗਾ, ਜਿਹਦਾ ਨਾਂ ਰੱਖਿਆ ਸੀ ਬਾਬੇ ਨਾਨਕ ਦੀ ਝਿੜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਬਾਬੇ ਨਾਨਕ ਦੀ ਝਿੜੀ ਦੇ ਵਿੱਚ ਖੜ੍ਹੇ ਹਾਂ ਤੇ 2 ਸਾਲਾਂ ਦੇ ਵਿੱਚ ਤੁਸੀਂ ਬਾਅਦ ਚ ਦੇਖੋਗੇ ਵੀ ਆਲੇ ਦੁਆਲੇ ਕਿ ਇਹਨਾਂ ਰੁੱਖਾਂ ਦੀ ਜਿਹੜੀ ਹੈਗੀ ਹੈ, ਸਾਰੇ ਤਰ੍ਹਾਂ ਦੇ 70 ਤਰ੍ਹਾਂ ਦੀਆਂ ਅਸੀਂ ਇੱਥੇ ਵਰਾਇਟੀਆਂ ਜਿਹੜੀਆਂ ਪੰਜਾਬ ਦੇ ਵਿਰਾਸਤੀ ਰੁੱਖ ਆ, ਉਹ ਲਾਏ। ਉਹਨਾਂ ਦੇ ਲਾਉਣੇ ਦੇ ਨਾਲ ਪਲੱਸ ਅਸੀਂ ਇੱਕ ਇਹ ਜਿਹੜਾ ਪੰਜਾਬੀ ਪੁਰਾਣਾ ਟੋਭਾ ਹੁੰਦਾ ਸੀ, ਉਹ ਟੋਭਾ ਕ੍ਰੀਏਟ ਕੀਤਾ ਇੱਥੇ। ਤੇ ਕੁਝ ਅਸੀਂ ਆਪਣੇ ਤੌਰ ਤੇ ਜਿਹੜੀਆਂ ਚਿੱਟੀਆਂ ਬੱਤਖਾਂ ਉਹ ਲਿਆ ਕੇ ਇੱਥੇ ਦਿੱਤੀਆਂ। ਉਹਨਾਂ ਦੇ ਨਾਲ ਹੋਰ ਪੰਛੀ ਆਉਣ ਲੱਗ ਪਏ, ਇੱਥੇ ਮੋਰ ਆ ਗਏ, ਇੱਥੇ ਜਿਹੜੇ ਜੰਗਲੀ ਜਾਨਵਰ, ਸੂਰ ਆ ਜਾਂਦਾ, ਪਾੜਾ ਆ ਜਾਂਦਾ, ਨੀਲ ਗਾਇ ਆ ਜਾਂਦੀ ਹੈ, ਬਾਰਾਸਿੰਗਾ ਆ ਜਾਂਦਾ, ਸੂਰ ਆ ਜਾਂਦੇ ਆ, ਜਿਹੜੇ ਕਿ ਪਿਛਲੀ ਗਰਮੀ ਦੇ ਲੋ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਇਹ ਪਾਣੀ ਦਾ ਆਨੰਦ ਮਾਣਿਆ।
ਇਹ ਸਾਰੇ ਪ੍ਰੋਜੈਕਟ ਦਾ ਮੁੱਖ ਮੁੱਦਾ ਇਹ ਸੀ, ਜਿਹੜੀ ਸਾਡੀ ਪੰਜਾਬ ਦੀ ਜਾਂ ਵਰਲਡ ਲੈਵਲ ਦਾ ਜਿਹੜਾ ਮੁੱਖ ਮੁੱਦਾ ਹੈ ਵੀ ਬਾਇਓਡਾਇਵਰਸਿਟੀ ਜਿਹੜੀ ਅੰਡਰ ਥ੍ਰੈਟ ਹੈ, ਜੈਵਿਕ ਵਿਭਿੰਨਤਾ ਦਾ ਜਿਹੜਾ ਵਿੱਚ ਖੜੋਤ ਆ ਚੁੱਕੀ ਆ, ਉਹਦਾ ਬ੍ਰੇਕ ਆ ਚੁੱਕੀ ਆ। ਤਾਂ ਉਹ ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਜਸਬੀਰ ਸਿੰਘ ਜੀ ਇੱਥੋਂ ਦੀ ਸਾਂਭ ਸੰਭਾਲ ਕਰਦੇ ਨੇ ਔਰ ਉਹਨਾਂ ਦੀ ਹੋਈ ਇਹ 5 ਏਕੜ ਦੀ ਜ਼ਮੀਨ ਵੀ ਸਰਦਾਰ ਜਸਬੀਰ ਸਿੰਘ ਜੀ ਖਾਲਸਾ ਜੀ ਨੇ ਦਿੱਤੀ ਸੀ। ਔਰ ਇਹ ਹੁਣ 5 ਏਕੜ ਦਾ ਜਿਹੜਾ ਇਹ ਝਿੜੀ ਹੈ, ਆਪਣੇ ਆਪ ਦੇ ਵਿੱਚ ਇੱਕ ਬਹੁਤ ਸੰਘਣਾ ਜੰਗਲ ਬਣਦਾ ਜਾ ਰਿਹਾ। ਔਰ ਇਹਦੇ ਵਿੱਚ ਛੋਟੇ ਜਿਹੇ ਮਾਈਕਰੋ ਆਰਗਾਨਿਜ਼ਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਇਸ ਏਰੀਏ ਦਾ ਬਰਡ ਹੈ, ਚਾਹੇ ਉਹ ਰੈਪਟਾਈਲਸ ਨੇ, ਚਾਹੇ ਬਰਡਸ ਨੇ, ਚਾਹੇ ਹੋਰ ਜਾਨਵਰ ਨੇ, ਉਹ ਸਾਰੇ ਇੱਥੇ ਆਉਣ ਲੱਗ ਗਏ ਨੇ। ਲੂੰਬੜੀਆਂ ਆਉਣ ਲੱਗ ਗਈਆਂ ਨੇ ਔਰ ਗਿੱਦੜ ਆਉਂਦੇ ਆ, ਈਵਨ ਸਰਾਲਾਂ ਵੀ ਇੱਥੇ ਦਿਖਦੀਆਂ ਨੇ, ਪਾਈਥਨ ਜਿਹਨੂੰ ਆਪਾਂ ਕਹਿ ਦਿੰਦੇ ਆ। ਮਤਲਬ ਵੈਰਾਈਟੀ ਆ ਹਰੇਕ ਕਿਸਮ ਦੀ, ਹੈ ਨਾ, ਡਿਫਰੈਂਟ ਕਾਈਂਡਸ ਆਫ ਬਰਡਸ ਵੀ ਨੇ। ਸੋ ਮੇਰਾ ਪੰਜਾਬ ਵਾਸੀਆਂ ਨੂੰ ਇਹ ਸੁਨੇਹਾ ਕਿ ਅੱਜ ਕੱਲ੍ਹ ਜੰਗਲ ਲਾਉਣੇ ਫੈਸ਼ਨ 'ਚ ਆ, ਪਰ ਕਿਰਪਾ ਕਰਕੇ ਜੰਗਲ ਲਾਉਣ ਦੇ ਤਰੀਕੇ ਇਹੋ ਜਿਹੇ ਰੱਖੋ ਕਿ ਇੱਕ ਤਾਂ ਉੱਥੇ ਜਿਹੜੀ ਬਾਇਓਡਾਇਵਰਸਿਟੀ ਆ, ਜੈਵਿਕ ਵਿਭਿੰਨਤਾ ਪਨਪੇ। ਔਰ ਉਮੀਦ ਕਰਦਾ ਕਿ ਜਿਹੜੇ ਹੋਰ ਸੱਜਣ ਇਸ ਕਾਰਜ ਨਾਲ ਜੁੜਨਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰਨਗੇ ਤੇ ਆਪਾਂ ਇੱਦਾਂ ਹੀ ਪੰਜਾਬ 'ਚ ਇੱਦਾਂ ਦੇ ਹੋਰ ਜਿਹੜੇ ਹੈਗੇ ਆ ਸਪੌਟ ਕ੍ਰੀਏਟ ਕਰਾਂਗੇ। ਧੰਨਵਾਦ।